ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਰਾਣੀ ਵਲਾਹ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਮਨ ਦੇ ਕੋਲੇ ਆਇਆ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਆਪਾਂ ਵੀਡੀਓ ਪਾਈਆਂ ਨੇ ਇਸ ਘਰ ਤੋਂ, ਬਹੁਤ ਵਧੀਆ ਚੰਗਾ ਸਟੈਂਡਰਡ ਦਾ ਮਾਲ ਵੀਰ ਦੇ ਕੋਲ ਹੁੰਦਾ ਤੇ ਖਾਸ ਤੌਰ ਤੇ ਇੱਕ ਮੋਹਰਾ ਬਰੀਡ ਦੀਆਂ ਜਿਹੜੀਆਂ ਮੱਝਾਂ ਝੋਟੀਆਂ ਦੋਸਤੋ ਆਪਾਂ ਤੁਹਾਨੂੰ ਇੱਥੋਂ ਦਿਖਾਈ ਦੀਆਂ ਨੇ। ਅੱਜ ਵੀ ਇਸ ਕਵਰੇਜ ਦੇ ਵਿੱਚ ਟੋਟਲ ਕੋਈ ਛੇ ਤੋਂ ਸੱਤ ਕੁ ਨਾਗਾ ਨਾਗ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ। ਸੋਏ ਸਵਾਏ ਪਸ਼ੂ ਆ, ਗੱਭਣ ਆ ਦੋਸਤੋ, ਉਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲੂਗੀ। ਸੋ ਪੂਰੀ ਵੀਡੀਓ ਤੁਸੀਂ ਜਿਹੜੀ ਦੋਸਤੋ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਸੋ ਮੱਝਾਂ ਵੱਡੀਆਂ ਹੁੰਦੀਆਂ ਦੋਸਤੋ, ਜਿੱਦਾਂ ਕਿ ਆਪਾਂ ਬਿਲਕੁਲ ਕਹਿ ਲਈਏ ਵੀ ਆਊਟ ਆਫ ਸਟੇਟ ਹਰਿਆਣੇ ਜੀਂਦ ਵਾਲੀਆਂ ਜਿਹੜੀਆਂ ਮੱਝਾਂ ਹੁੰਦੀਆਂ ਨੇ, ਚੰਗੀਆਂ ਝੋਟੀਆਂ ਹੁੰਦੀਆਂ, ਠੀਕ ਆ ਜੀ। ਤੇ ਇਕੱਲੇ ਇਕੱਲੇ ਪਸ਼ੂ ਦੀ ਡਿਟੇਲ ਮਿਲੂਗੀ ਦੋਸਤੋ, ਮਿਲਕ ਕਿੰਨਾ ਜਾਂ ਬੌਲਾ ਕਿੰਨਾ ਹਾਜ਼ਰ ਆ, ਕੀ ਰੇਟ ਪੜਤਾ ਰਹੂਗਾ, ਉਹ ਫਿਲਹਾਲ ਜਿਹੜੀ ਪੂਰੀ ਇਨਫੋਰਮੇਸ਼ਨ ਤੁਹਾਨੂੰ ਇਸ ਕਵਰੇਜ ਵਿੱਚ ਮਿਲ ਜੂਗੀ। ਅੱਜ ਤਰੀਕ ਦੋਸਤੋ ਪੰਜ ਅਗਸਤ, ਮਾਰਨਿੰਗ ਸੁਬਾਹ ਛੇ ਅਗਸਤ ਨੂੰ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ। ਸੋ ਵੱਡੇ ਪੱਧਰ ਤੇ ਦੋਸਤੋ ਪਸ਼ੂ ਆਉਂਦੇ ਰਹਿੰਦੇ ਆ। ਮੋਹਰਾ ਬਰੀਡ ਦੀਆਂ ਹੀ ਮੱਝਾਂ ਝੋਟੀਆਂ ਤੁਹਾਨੂੰ ਅਕਸਰ ਇਸ ਕਿੱਲੇ ਦੇ ਉੱਪਰੋਂ, ਇਸ ਫਾਰਮ ਤੋਂ ਵੇਖਣ ਦੇ ਵਿੱਚ ਮਿਲਦੀਆਂ ਰਹਿੰਦੀਆਂ ਨੇ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਹਰਮਨ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਹਰਮਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਵੀਰੇ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣਾ ਸੁਣਾਓ।
ਬਹੁਤ ਵਧੀਆ ਵੀਰੇ, ਠੀਕ ਠਾਕ, ਚੜ੍ਹਦੀ ਕਲਾ ਜੀ।
ਵਧੀਆ ਜੀ, ਚੜ੍ਹਦੀ ਕਲਾ ਚਾਹੀਦੀ।
ਚਲੋ ਸ਼ੁਕਰ ਆ ਵੀਰੇ। ਹਰਮਨ ਵੀਰੇ, ਮੈਨੂੰ ਲੱਗਦਾ ਵੀ ਉਦੋਂ ਆਪਾਂ ਵੱਡੇ ਪੱਧਰ ਤੇ ਮੱਝਾਂ ਅੱਠ ਸੱਤ ਉਦੋਂ ਵੀ ਦਿਖਾਈਆਂ ਸੀ, ਇੱਕ ਸਿੰਗਲ ਮੱਝ ਵੀ ਆਪਾਂ ਦਿਖਾਈ ਸੀ, ਉਹ ਵੀ ਸੇਲ ਹੋ ਗਈ ਸੀ।
ਹਾਂਜੀ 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 ਹਾਂਜੀ, ਉਹ ਵੀਰ ਜੀ ਕਰਨਾਲ ਚਲੇ ਗਈ ਵੇਖ ਕੇ।
ਉਹ ਠੀਕ ਹੈ ਜੀ,
ਹਾਂਜੀ ਹਾਂਜੀ, ਉੱਥੇ ਕਰਨਾਲ ਚਲੇ ਗਈ।
ਠੀਕ ਹੈ ਜੀ।
ਹਾਂਜੀ,
ਤੇ ਅੱਜ ਵੀਰੇ ਆਪਣੇ ਪਹਿਲਾਂ ਤਾਂ ਇੱਕ ਸ਼ਾਰਟ ਦੇ ਵਿੱਚ ਇਨਫੋਰਮੇਸ਼ਨ ਦੇ ਦਈਏ, ਜਿਹੜੀਆਂ ਆਪਣੇ ਕੋਲ ਅੱਜ ਮੱਝਾਂ ਝੋਟੀਆਂ ਨੇ ਕਿੰਨੀਆਂ ਨੇ, ਕਿੰਨੇ ਨਗ ਆ?
ਅੱਜ ਵੀਰ ਜੀ ਛੇ ਆ ਜੀ।
ਛੇ ਆ, ਸੂਏ ਸੂਏ ਆ ਸਾਰੇ।
ਹਾਂਜੀ ਹਾਂਜੀ, ਇੱਕ ਮ- ਝੋਟੀ ਗੱਭਣ ਆ ਜੀ, ਬਾਕੀ ਸੂਈਆਂ ਜੀ ਪੰਜ।
ਠੀਕ ਹੈ ਜੀ।
ਹਾਂਜੀ
ਤੇ ਲਓ ਦੋਸਤੋ, ਇੱਕ ਝੋਟੀ ਗੱਭਣ ਆ ਤੇ ਬਾਕੀ ਪਸ਼ੂ ਆਲਮੋਸਟ ਸਾਰੇ ਸੂਏ ਸਵਾਏ ਆ।
ਹਾਂਜੀ,
ਇਨਫੋਰਮੇਸ਼ਨ ਆਪਾਂ ਸਟਾਰਟ ਕਰਾਂਗੇ ਇਸ ਪਹਿਲੇ ਨੰਬਰ ਤੋਂ, ਇਸੇ ਝੋਟੀ ਤੋਂ। ਵੈਸੇ ਦੋਸਤੋ ਇੱਕ ਵਾਰੀ ਤੁਹਾਨੂੰ ਮੋਟੇ ਤੌਰ ਤੇ ਆਪਾਂ ਦਿਖਾ ਦਿੰਨੇ ਆ ਹਾਰ ਸ਼ਿੰਗਾਰ ਆ, ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ। ਬਹੁਤ ਖੂਬਸੂਰਤ ਲੱਗ ਰਹੀਆਂ ਨੇ ਮੱਝਾਂ ਝੋਟੀਆਂ, ਠੀਕ ਆ ਜੀ। ਤੇ ਨਾਲ ਦੀ ਨਾਲ ਤੁਸੀਂ ਆ ਵੇਖੋ ਬਿਊਟੀ ਦੇ ਵਿੱਚ ਹੋਰ ਵੀ ਚਾਰ ਚੰਦ ਲੱਗ ਰਹੇ ਆ। ਤੇ ਸ਼ੁਰੂਆਤ ਵੀਰੇ ਹਰਮਨ ਇੱਥੋਂ ਕਰ ਲੈਂਦੇ ਆ, ਪਹਿਲੇ ਨੰਬਰ ਤੇ ਇਸ ਝੋਟੀ ਤੋਂ ਕੀ ਡਿਟੇਲ ਹੈ ਜੀ?
ਇਹ ਸੰਧੂ ਸਾਹਿਬ ਤੀਜਾ ਸੂਆ ਜੀ, ਇਹ ਪਰਸੋਂ ਦੀ ਸੂਈ ਹੈ ਜੀ ਤੜਕੇ ਦੀ।
ਓਕੇ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਇਹਦੇ ਮਗਰ ਕੱਟਾ ਜੀ।
ਪਰਸੋਂ ਤੜਕੇ ਦੀ ਸੂਈ ਆ ਤੇ ਬੱਚਾ ਵੀਰੇ ਦੇ ਮਗਰ। ਠੀਕ ਹੈ ਜੀ। ਕਿੰਨੇ ਮਿਲਕ ਵਾਲੀ ਆ?
ਇਹ ਜੀ ਹੁਣ ਦੇਖੋ ਗਰਮੀ ਦੇ ਹਿਸਾਬ ਨਾਲ ਸਤਾਰਾਂ ਅਠਾਰਾਂ ਕਿਲੋ ਮਾਨਣਾ ਜਾਊਗੀ, ਆਪਾਂ ਹੋ ਸਕਦਾ ਵੀਹ ਵਿੱਚ ਆ ਜਾਏ, ਜਿਸ ਤਰ੍ਹਾਂ ਗਰਮੀ ਹੈ ਗਾੜੀ ਅਗਲੇ ਦੀ ਸਾਂਭ ਤੇ ਜਿਹੜਾ ਕੋ ਲੈ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਇਸ ਵਕਤ ਬੋਲਾ ਚਲੋ ਕੋਈ ਦੋ ਤਿੰਨ ਡੰਗ ਆਪਾਂ ਚਵਾਈ ਕਰੀਏ, ਕਿੰਨਾ ਕੁ ਬੋਲਾ?
ਹਾਂਜੀ, ਹੁਣ ਇਸ ਟਾਈਮ ਤੇਰਾਂ ਚੌਦਾਂ ਕਿਲੋ ਬੋਲਾ ਹੋਊਗਾ ਜੀ ਇਹ ਹਲੇ। ਕੋਈ ਭਾਵੇਂ ਦਸ ਮੰਨ ਲਏ, ਆਪਣੀ ਨਿਗਾਹ 'ਚ ਚੌਦਾਂ ਕਿਲੋ ਬੋਲਾ ਹੀ ਤਿਆਰ।
ਠੀਕ ਹੈ ਜੀ,
ਕੋਈ ਅੱਠ ਮੰਨ ਲਏ, ਕੋਈ ਸੱਤ ਮੰਨ ਲਏ, ਉਹ ਆਪਦੀ ਸਮਝ ਕਰੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤਾਂ ਦੋਸਤੋ ਪਰਸੋਂ ਦੀ ਸੂਈ ਆ, ਅੱਜ ਤੀਜਾ ਦਿਨ ਆ, ਕੋਈ ਬਾਰਾਂ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਇਸ ਵਕਤ ਬੋਲਾ ਹੈ। ਇੱਕ ਵਾਰੀ ਆਪਾਂ ਨਾਲ ਦੀ ਨਾਲ ਤੁਹਾਨੂੰ ਖੋਲ ਕੇ ਤੋੜ ਕੇ ਦਿਖਾ ਦਿੰਨੇ ਆ, ਠੀਕ ਆ ਜੀ।
ਹਾਂਜੀ, ਲੈ ਇੱਧਰ
ਪਸ਼ੂ ਵਧੇਰੇ ਆ, ਕੋਈ ਛੇ ਸੱਤ ਨਗ ਨੇ, ਨਾਲ ਦੀ ਨਾਲ ਹੀ ਆਪਾਂ ਖੋਲ ਕੇ ਤੋੜ ਕੇ ਤੁਹਾਨੂੰ ਦਿਖਾਈ ਚੱਲਾਂਗੇ।
ਸੋ ਵਿਜ਼ਿਟ ਕਰਕੇ ਮੇਰੇ ਵੀਰ ਕਿਸੇ ਨੇ ਤਸੱਲੀ ਕਰਨੀ ਆ ਆਪਦੀ, ਤੁਸੀਂ ਬੌਲੇ ਤੇ ਜਿੰਨੀ ਤੁਹਾਨੂੰ ਚਵਾਈ ਦੱਸੀ ਗਈ ਆ ਉਨੀ ਬੌਲੇ ਤੇ ਚਵਾਈ ਕਰ ਲਿਓ। ਜੇਕਰ ਕੋਈ ਦੁੱਧ ਤੇ ਚਵਾਈ ਹੋਈ ਉਨੀ ਕੋਈ ਦੋ ਡੰਗ ਤੁਸੀਂ ਦੁੱਧ ਤੇ ਚਵਾਈ ਕਰ ਲਿਓ, ਠੀਕ ਆ ਜੀ। ਇੱਕ ਵਾਰੀ ਤੁਹਾਨੂੰ ਫੇਸ ਕੁਆਲਿਟੀ, ਪੂਰਾ ਬਾਡੀ ਸਟਰਕਚਰ ਇਸ ਝੋਟੀ ਦਾ ਆਪਾਂ ਦਿਖਾ ਦਿੰਦੇ ਆ।
ਐਨੂੰ ਲੈ ਜਾ, ਉਧਰ ਘੁਮਾ ਲਿਆਉਣੀ।
ਛੋਟੇ ਸਿੰਗ, ਵੱਡਾ ਕੱਦ ਬੁੱਤ, ਚੌੜਾ ਪਿੱਠ ਪੁੜਾ ਆ ਬਿਲਕੁਲ ਤੁਹਾਡੇ ਸਾਹਮਣੇ ਆ ਜੀ।
ਲੈ ਲੈ
ਨਾਲ ਦੀ ਨਾਲ ਦੋਸਤੋ ਇੱਕ ਵਾਰੀ ਹੋਰ ਆਪਾਂ ਤੁਹਾਨੂੰ ਇਨਫੋਰਮੇਸ਼ਨ ਦੇ ਦਿੰਦੇ ਆ। ਰਾਣੀ ਵਲਾਹ ਪਿੰਡ ਦੀ ਗੱਲ ਕਰੀਏ ਤੇ ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਆ, ਸਰਹਾਲੀ ਤੋਂ ਵੀ ਦੂਰੀ ਬਿਲਕੁਲ ਥੋੜੀ ਆ ਇਸ ਪਿੰਡ ਦੀ। ਸੋ ਮੇਰਾ ਵੀਰ ਨੇੜੇ ਬੰਨੇ ਵਾਲੇ ਜੇਕਰ ਮਾਝੇ ਬੈਲਟ ਦੀ ਗੱਲ ਕਰੀਏ ਤੇ ਮਾਝੇ ਏਰੀਆ ਵਾਲੇ ਵੀਰ ਆ, ਤੁਸੀਂ ਇੱਕ ਵਾਰੀ ਇੱਥੇ ਆਣ ਕੇ ਘਰੇ ਜ਼ਰੂਰ ਆਪਣੀ ਅੱਖੀ ਦੇਖ ਲਿਓ ਚੀਜ਼। ਸੋ ਮਾਲਵੇ ਵਾਲੀ ਸਾਈਡ ਤੋਂ ਕੋਈ ਵੀਰ ਆ ਰਿਹਾ ਤੇ ਹਰੀਕੇ ਪੱਤਨ ਤੋਂ ਜਦੋਂ ਆਪਾਂ ਸਰਹਾਲੀ ਨੂੰ ਆਉਣੇ ਆ ਤੇ ਚੋਹਲਾ ਸਾਹਿਬ ਦੋਸਤੋ, ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਰਾਣੀ ਵਲਾਹ।
ਤੂੰ ਸਭ ਜੇ ਲਾਉਣੀ ਤੇ ਲਾ ਵੀ ਦਿੰਦੇ ਆ ਤੋਂ ਫੁਲਕਾਰੀ।
ਹਾਂਜੀ, ਕੋਈ ਗੱਲ ਨਹੀਂ ਵੀਰ ਜੀ, ਲਾ ਕੇ ਵੀ ਪਿੱਠ ਪੁੜਾ ਦਿਖਾ ਦੇਂਗੇ ਨਾਲ ਦੀ ਨਾਲ।
ਚੱਕ ਮਾੜੀ ਜੀ
ਹਾਂਜੀ,
ਕਿਲਾਂ ਤੇ ਪਾਣੀ
ਸੋ ਭਰਾ ਜਿਹੜਾ ਦੋਸਤੋ ਸ਼ੌਂਕ ਨਾਲ ਕੰਮ ਕਰਦਾ, ਮੱਝਾਂ ਝੋਟੀਆਂ ਤਾਂ ਆਪਾਂ ਨਾਰਮਲੀ ਦੇਖਦੇ ਰਹਿੰਦੇ ਆ, ਨਾਲ ਦੀ ਨਾਲ ਇੱਕ ਸ਼ੌਂਕ ਵੀ ਹੋਣਾ ਚਾਹੀਦਾ ਮਨ ਦੇ ਵਿੱਚ। ਸੋ ਦਿਲ ਦੇ ਵਿੱਚ ਸ਼ੌਂਕ ਆ ਦੋਸਤੋ ਇਹੋ ਜਿਹੇ ਪਸ਼ੂ ਲਿਆਉਣ ਦਾ, ਖਰੀਦਣ ਦਾ। ਤੇ ਨਾਲ ਦੀ ਨਾਲ ਆ ਤੁਸੀਂ ਵੇਖੀ ਜਾਓ, ਠੀਕ ਆ ਜੀ। ਬਹੁਤ ਸੋਹਣੇ ਪਿੱਠ ਪੁੜੇ ਦੇ ਵਿੱਚ ਤੇ ਆਹ ਕਰੋ ਚੈੱਕ ਜੀ।
ਲੈ ਇੱਧਰ ਕਰੋ ਜੀ ਚੈੱਕ ਇਹਨੂੰ,
ਸੋ ਇੱਕ ਵਾਰੀ ਮੋੜ ਕੇ ਤੁਹਾਨੂੰ ਤੋੜ ਕੇ ਦਿਖਾਉਣੇ ਆ, ਆਹ ਵੇਖਿਓ ਜੀ, ਠੀਕ ਆ ਜੀ। ਸੋ ਹਵਾਨੇ ਲੇਵੇ ਦੀ ਬਹੁਤ ਸੋਹਣੀ ਹੈ ਦੋਸਤੋ, ਪੱਧਰ ਲੇਵਾ ਵਿਖਾਲਾ, ਚੌਰਸ ਲੇਵਾ ਹੈ ਮੁੱਢ ਤੋਂ, ਚੌੜਾ ਪਿੱਠ ਪੁੜਾ, ਲੰਬੀ ਗਰਦਨ, ਸੋ ਵਜਨ ਲੋਡ ਫੁੱਲ ਬਟਾ ਫੁੱਲ।
ਹੌਲੀ ਤੁਰਿਆ ਕਰ।
ਸੋ ਵੱਡੀ ਗਿਣਤੀ ਦੇ ਵਿੱਚ ਅੱਜ ਦੋਸਤੋ ਫੇਰ ਜਿਹੜੇ ਕੋਈ ਛੇ ਸੱਤ ਨਗ ਜਿਹੜੇ ਅਵੇਲੇਬਲ ਨੇ ਸੇਲ ਵਾਲੇ ਸਾਰੇ। ਤੇ ਮੇਰਾ ਵੀਰ ਕੋਈ ਆਊਟ ਆਫ ਪੰਜਾਬ ਦੀ ਗੱਲ ਕਰ ਲਈਏ, ਚਾਹੇ ਸਟੇਟ ਆਪਣੀ ਪੰਜਾਬ ਦੀ ਗੱਲ ਕਰ ਲਈਏ, ਕੋਈ ਵੀਰ ਵੀ ਖਰੀਦਣਾ ਚਾਹੁੰਦਾ ਪਸ਼ੂ ਧਨ ਚੰਗਾ ਹੁੰਦਾ ਵੀਰ ਦੇ ਕੋਲ, ਤੇ ਬੇਸ਼ੱਕ ਆਣ ਕੇ ਆਪਣੀ ਵਿਜ਼ਿਟ ਕਰਕੇ ਅੱਖੀ ਦੇਖ ਲਿਓ, ਠੀਕ ਆ। ਅੱਛਾ ਹਰਮਨ ਵੀਰੇ, ਡਿਮਾਂਡ ਮੁੱਲ ਫੋਨ ਵਾਲਾ ਕੰਮ ਹੀ ਹੈ ਕਿ ਜਾਂ ਆਪਾਂ ਕਰ ਦਾਂਗੇ?
ਨਹੀਂ, ਫੋਨ ਵਾਲੇ ਸੰਧੂ ਸਾਹਿਬ ਆਪਾਂ।
ਅੱਛਾ ਜੀ, ਠੀਕ ਹੈ ਭਰਾ।
ਹਾਂਜੀ ਹਾਂਜੀ, ਹੁਣ ਆਪਾਂ ਸੰਧੂ ਸਾਹਿਬ ਪਿਛਲੀ ਵਾਰੀ ਫੋਨ ਤੇ ਕੀਤਾ, ਜਿਹੜੇ ਭਰਾ ਨੇ ਮੱਝ ਲੈਣੀ ਆ, ਜਿਹੜਾ ਚਾਹਵਾਨ ਆ, ਹੁਣ ਅਗਲੇ ਬੰਦੇ ਨੂੰ ਪਤਾ ਜਿਹਨੇ ਚੰਗੇ ਪੈਸੇ ਲਾਉਣੇ ਆ ਵੀ ਇਹ ਕਿੰਨੇ ਕੁ ਰਕਮ ਦੀ ਹੈ ਜੀ ਮੱਝ।
ਹਾਂਜੀ, ਤਾਂ ਸਹੀ ਹੈ ਜੀ,
ਹੁਣ ਆਪਾਂ ਫੋਨ ਤੇ ਕਿਹੜਾ ਜ਼ਿਆਦਾ ਮੰਗ ਲੈਣੇ ਕਿਤੇ, ਚਲੋ ਫਿਰ ਵੀ ਸੌ ਪੜਦਾ ਹੁੰਦਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ,
ਤਾਂ ਦੋਸਤੋ ਮੁੱਲ ਜਿਹੜਾ ਆਲਮੋਸਟ ਜਿੰਨੇ ਪਸ਼ੂ ਵੀ ਤੁਹਾਨੂੰ ਦਿਖਾਉਣੇ ਆ ਸਾਰਿਆਂ ਦਾ ਫੋਨ ਤੇ ਕੀਤਾ ਜਾਊਗਾ। ਸੋ ਝੋਟੀ ਚੰਗੀ ਆ, ਬਾਕੀ ਪਸੰਦ ਆਊਗੀ ਤੁਹਾਨੂੰ। ਤੇਰਾਂ ਚੌਦਾਂ ਤੇਰਾਂ ਚੌਦਾਂ ਬੌਲੇ ਤੇ ਚੱਲ ਰਹੀ ਆ। ਅੱਗੇ ਤੁਸੀਂ ਉਮੀਦ ਕਰ ਸਕਦੇ ਜੇ ਵੀ ਚੰਗਾ ਦੁੱਧ, ਚੰਗੀ ਸ਼ਮਤਾ ਜਿਹੜੀ ਆ ਦੋਸਤੋ ਮਿਲਕਦੀ ਰਹੂਗੀ।
ਸੰਧੂ ਸਾਹਿਬ ਆਪਦੀ ਤਸੱਲੀ ਕਰਨਾ, ਆਪਾਂ ਨੂੰ ਕੋਈ ਨਹੀਂ, ਜਿਹੜੀ ਮੱਝ ਦਾ ਮਰਜ਼ੀ ਬੱਚਾ ਲਾ ਲੈਣ। ਉਦਾਂ ਤੁਹਾਡੇ ਪਿਛਲੇ ਵੀਡੀਓ ਪਈ ਸੀ ਨਾ ਜੀ, ਉਹਦੇ ਵਿੱਚ ਆਪਣੇ ਜਿੰਨੀਆਂ ਮੱਝਾਂ ਉਹ ਵਿੱਚੋਂ ਗਈਆਂ, ਕੋ ਗਈਆਂ ਕਪੂਰਥਲੇ ਘਰਾਂ ਵਾਲਿਆਂ ਨੇ ਖੜੀਆਂ, ਕੋਈ ਗਈਆਂ ਸੁਲਤਾਨਵਿੰਡ ਜੀ।
ਹਾਂਜੀ, ਆ ਜੀ,
ਤੇ ਆਪਾਂ ਜਿਹੜਾ ਵੀ ਇੱਥੇ ਭੈਣ ਭਰਾ ਨੂੰ ਆਖੇ ਜਿਹੜੀ ਪਸੰਦ ਬੱਚਾ ਲਾ ਲਾ, ਸਾਈ ਬਾਅਦ ਚ ਕਰੇ।
ਠੀਕ ਆ ਜੀ,
ਤੇ ਜਿਹੜਾ ਬੰਦਾ ਆਇਆ ਇੱਥੋਂ ਖਾਲੀ ਮੁੜ ਕੇ ਨਹੀਂ ਗਿਆ।
ਸਹੀ ਹੈ।
ਹਾਂਜੀ
ਅੱਛਾ ਹਰਮਨ ਵੀਰੇ, ਬੱਚਾ ਇਹੋ ਹੀ ਆ?
ਹਾਂਜੀ ਹਾਂਜੀ ਕੱਟਾ ਜੀ।
ਉਹ ਦੋਸਤੋ ਆਹ ਬੱਚਾ, ਠੀਕ ਆ ਜੀ, ਆਹ ਮੇਲ ਕਾਫ ਆ।
ਠੀਕ ਆ। ਅੱਛਾ ਹਰਮਨ ਵੀਰੇ, ਸੈਕਿੰਡ ਨੰਬਰ ਤੇ ਆ ਝੋਟੀ ਦਿਖਾ ਦਈਏ ਨਾਲ ਦੀ ਨਾਲ ਹੀ, ਇਹਦੀ ਵੀ ਡਿਟੇਲ ਸਾਂਝੀ ਕਰ ਦਈਏ, ਸੂਆ ਦੱਸ ਦਈਏ, ਟਾਈਮ ਦੱਸ ਦਈਏ ਕਿੰਨਾ ਕੁ ਹੋ ਗਿਆ ਇਹਨੂੰ।
ਇਹ ਸੰਧੂ ਸਾਹਿਬ ਇਹ ਵੀ ਬੋਲੇ ਜੀ ਮੱਝ, ਦੂਜਾ ਸੂਆ ਜੀ।
ਓਕੇ ਓਕੇ।
ਹਾਂਜੀ, ਇਹਦਾ ਵੀ ਇੰਨਾ ਹੀ ਬੋਲਾ ਜੀ, ਇਹਦਾ ਤੇਰਾਂ ਕੁ ਲੀਟਰ ਬੋਲਾ ਹੋਊਗਾ ਜੀ।
ਅੱਛਾ ਜੀ, ਸੂਆ ਵੀ ਦੂਜਾ, ਦਿਨ ਵੀ ਇਹਨੂੰ ਦੋ ਤਿੰਨ ਕੀ ਹੋਏ।
ਹਾਂ, ਇਕੱਠੀਆਂ ਹੀ ਆ ਜੀ, ਇੱਕੋ ਟਾਈਮ ਦੀਆਂ, ਥੋੜਾ ਬੋਲਾ ਹੀ ਫਰਕ।
ਠੀਕ ਹੈ ਜੀ, ਠੀਕ ਹੈ। ਲਿਆਓ ਵੀਰੇ ਖੁੱਲ ਕੇ। ਲਓ ਦੋਸਤੋ, ਦੂਜਾ ਹੀ ਸੂਆ ਤੇ ਦੋ ਤਿੰਨ ਕੁ ਦਿਨ ਦਾ ਸਮਾਂ ਹੋਇਆ ਤੇ ਤੇਰਾਂ ਤੇਰਾਂ ਚੌਦਾਂ ਲੀਟਰ ਤੇ ਬੋਲੇ ਦੀ ਜਿਹੜੀ ਦੋਸਤੋ ਕਪੈਸਿਟੀ ਹੈਗੀ ਆ ਇਹਨਾਂ ਝੋਟੀਆਂ ਦੀ।
ਖੋਲ ਖੋਲ, ਬਹੁਤ ਜ਼ਿਆਦਾ ਚੰਗੀ ਆ ਸੰਧੂ ਸਾਹਿਬ।
ਇਹਦੇ ਮਗਰ ਕੱਟੀ ਮੇਲ ਆ ਕਿ ਫੀਮੇਲ ਆ?
ਇਹ ਕੱਟਾ ਹੀ ਹੈ।
ਕੱਟਾ ਹੀ ਆ, ਮੇਲ ਕਾਫੀ ਆ ਦੋਸਤੋ ਇਸ ਝੋਟੀ ਦੇ ਮਗਰ ਬੱਚਾ। ਸੋ ਫੇਸ ਕੁਆਲਿਟੀ ਤੁਹਾਨੂੰ ਨਾਲ ਦੀ ਨਾਲ ਹੀ ਆਪਾਂ ਦਿਖਾ ਦਿੰਦੇ ਆ।
ਇੱਧਰ ਤੇ ਇੱਧਰ
ਠੀਕ ਆ ਜੀ, ਆਹ ਦੇਖੋ ਜੀ, ਥੋੜਾ ਜਿਹਾ ਜਿਹੜਾ ਦੋਸਤੋ ਥੋੜਾ ਜਿਹਾ ਕਵੇਲਾ ਜ਼ਰੂਰ ਹੋ ਗਿਆ।
ਹੌਲੀ ਲਾਗੋਂ ਫੜਿਆ ਕਰ ਮੱਝ।
ਠੀਕ ਆ ਜੀ, ਬਾਕੀ ਵੀਰ ਤਿਆਰੀ ਕਾਫੀ ਲੰਬੇ ਟਾਈਮ ਤੋਂ ਕਰਕੇ ਬੈਠਾ ਵੀ ਘੱਟੋ ਘੱਟ ਵੀ ਢਾਈ ਤਿੰਨ ਚਾਰ ਕੁ ਵਜੇ ਜਿਹੜੀ ਬਿਲਕੁਲ ਆਪਾਂ ਇਹ ਵੀਡੀਓ ਕਵਰੇਜ ਕਰਨੀ ਸੀ। ਥੋੜਾ ਜਿਹਾ ਕਿਤੇ ਨਾ ਕਿਤੇ ਦਿਨ ਵੀ ਢਲਦਾ ਗਿਆ।
ਲਾਇਆ ਲਾਇਆ,
ਆ ਆਹ ਦੇਖੋ ਤੁਸੀਂ, ਠੀਕ ਹੈ ਜੀ, ਇੱਕ ਰੰਗ ਆ ਬਿਲਕੁਲ ਬਲੈਕ, ਸ਼ਾਹੀ ਸ਼ੂਈ ਪੂਰੀ ਆ ਝੋਟੀ ਦੇ ਵਿੱਚ।
ਹੌਲੀ ਹੌਲੀ ਹੌਲੀ
ਸੋ ਕੱਦ ਕਾਠ ਜਿਹੜਾ ਦੋਸਤੋ ਝੋਟੀਆਂ ਦਾ ਬਹੁਤ ਵਧੀਆ ਹੈ, ਚੰਗੇ ਸੋਹਣੇ ਕੱਦ ਕਾਠ ਦੇ ਵਿੱਚ।
ਹੌਲੀ ਹੌਲੀ, ਡਰਾਉਂਦਾ ਕਿਉਂ? ਲਾ ਦੇ ਸੰਧੂ ਸਾਹਿਬ ਇਹਦੀ ਗੱਲ ਕਰੇ।
ਹਾਂਜੀ ਹਾਂਜੀ, ਇੱਕ ਆਪਾਂ ਲਾ ਕੇ ਵੀ ਦਿਖਾ ਦਈਏ ਵੀਰ, ਪਿੱਠ ਪੁੜੇ ਵਾਲੀ ਸਾਈਡ ਤੋਂ ਵੀ ਕਿਸੇ ਵੀਰ ਦੇ ਮਨ 'ਚ ਕੋਈ ਸ਼ੱਕ ਨਾ ਰਹਿ ਜੇ। ਸੋ ਚੌੜਾ ਪਿੱਠ ਪੂਰਾ ਦੋਸਤੋ। ਠੀਕ ਹੈ ਜੀ,
ਦੇਖੀ ਬੱਚਾ ਥੱਲੇ ਆ, ਤੇ ਕੀ ਕਰਨ ਡਿਆ।
ਆਹ ਦਓ ਜੀ,
ਇੱਧਰ ਲਿਆ, ਇੱਥੇ ਹਾਂ ਨਾ ਇੱਧਰ ਆ ਲੈ ਫੜ।
ਲਓ ਜੀ, ਠੀਕ ਹੈ ਜੀ।
ਹਾਂਜੀ,
ਸੋ ਪਸ਼ੂ ਦੋਸਤੋ ਜਿੰਨੇ ਵੀ ਆ ਸਾਰੇ ਬੌਲੇ ਤੇ, ਜਿਹੜਾ ਕੋਈ ਬੌਲੇ ਤੇ ਨੋਟ ਕਰਾਇਆ ਜਾਊਗਾ ਉਹ ਤੁਸੀਂ ਬੌਲੇ ਤੇ ਮੰਨ ਕੇ ਸੌਦਾ ਕਰ ਲਿਓ। ਸੋ ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ ਹੈ ਮੁਰ੍ਹਾ ਬਰੀਡ ਦੇ ਵਿੱਚ। ਜੇਕਰ ਆਪਾਂ ਮਾਲੀ ਦੇਖਦੇ ਹਾਂ, ਉਹਦੇ ਹਾਈਟ, ਲੈਂਥ, ਸੋ ਪਿੱਠ ਪੁੜਾ, ਓਵਰਆਲ ਦੋਸਤੋ ਜਿੰਨੇ ਵੀ ਆ ਕਰੈਕਟਰ ਆ ਬਿਲਕੁਲ ਤੁਸੀਂ ਦੇਖ ਸਕਦੇ ਜੀ, ਪੂਰੀ ਜੰਮੀ ਪਲੀ, ਫੁੱਲ ਰਾਜੀ, ਫੁੱਲ ਵਜਨ ਲੋਡ ਦੇ ਵਿੱਚ। ਸੋ ਤੇਰਾਂ ਚੌਦਾਂ ਤੇਰਾਂ ਲੀਟਰ ਇਸ ਵਕਤ ਜਿਹੜਾ ਬੌਲਾ ਇਹਦੇ ਥੱਲੇ ਹਾਜ਼ਰ ਆ। ਠੀਕ ਹੈ ਜੀ, ਠੀਕ ਆ ਵੀਰੇ।
ਸਮਝ ਗਏ
ਹਾਂ ਠੀਕ ਆ ਹਰਮਨ ਵੀਰੇ, ਬੰਨ ਲਓ। ਆ ਠੀਕ ਆ ਜੀ।
ਖੋਲੇ ਨੂੰ।
ਠੀਕ ਹੈ। ਆ ਬਾਕੀ ਦੋਸਤੋ ਮੁੱਲ ਵੇਰਵਾ ਨਾਲ ਦੀ ਨਾਲ ਪਾਈ ਜਾਂਦੇ ਆ, ਪਹਿਲਾ, ਦੂਜਾ, ਤੀਜਾ ਨੰਬਰ। ਬਾਕੀ ਮੁੱਲ ਤੁਸੀਂ ਮੇਰਾ ਵੀਰ ਫੋਨ ਤੇ ਕੰਟੈਕਟ ਕਰ ਲਿਓ, ਠੀਕ ਆ।
ਕੱਢ ਲਾ ਬਾਹਰ, ਕੱਢ ਲਾ ਬਾਹਰ ਫਿਰ ਇਹਨੂੰ ਐਂ ਤੁਰ ਕੇ ਨੂੰ ਜੀ।
ਤੀਜੇ ਨੰਬਰ ਤੇ ਜਿਹੜੀ ਅਗਲੀ ਇਹ ਬਿਲਕੁਲ ਝੋਟੀ ਤੁਸੀਂ ਦੇਖ ਰਹੇ ਜੀ। ਅੱਛਾ ਵੀਰ ਹਰਮਨ, ਦੀ ਡਿਟੇਲ ਕੀ ਹੈ? ਸੂਆ ਇਹਦਾ ਦੂਜਾ, ਇਹਨੂੰ ਦੇਣਾ ਅੱਜ।
ਇਹਦਾ ਦੂਜਾ ਜੀ ਸੰਧੂ ਸਾਹਿਬ, ਇਹਨੂੰ ਦੇਣਾ ਹਫਤਾ ਹੋ ਗਿਆ ਜੀ।
ਠੀਕ ਹੈ ਜੀ,
ਹਾਂਜੀ, ਇਸ ਲਈ ਪੰਦਰਾਂ ਕਿਲੋ ਦੁੱਧ ਤਿਆਰ ਜੀ।
ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਪੰਦਰਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ, ਹਫ਼ਤੇ ਕੁ ਦੀ ਸੂਈ ਆ। ਸੋ ਕੱਦ ਕਾਠੀ ਜਿਹੜੀ ਦੋਸਤੋ ਵੱਡੀਆਂ ਮੱਝਾਂ ਝੋਟੀਆਂ ਦੇ ਵਿੱਚ ਹੀ ਤੁਸੀਂ ਅਕਾਊਂਟ ਕਰ ਕਰ ਸਕਦੇ ਜੀ, ਠੀਕ ਆ ਜੀ। ਸੋ ਆਰਡਰ ਆਰਡਰ ਕੁਆਲਿਟੀ ਬਹੁਤ ਜ਼ਿਆਦਾ ਖੂਬਸੂਰਤ, ਮੋਟਾ ਗੋਲ ਥਾਣਾ, ਠੀਕ ਆ ਜੀ।
ਰਾਜੀ ਸੰਧੂ ਸਾਹਿਬ
ਸੋ ਪਿੱਠ ਪੂੜਾ ਬਹੁਤ ਵਧੀਆ। ਵੈਸੇ ਕਿ ਸਾਜੋ ਸਜਾਵਟ ਦੇ ਲਈ ਦੋਸਤੋ ਕਾਫੀ ਵੀਰ ਨੇ ਮਿਹਨਤ ਕੀਤੀ ਆ, ਬਾਕੀ ਤੁਸੀਂ ਆ ਵੇਖ ਸਕਦੇ ਜੇ। ਬਾਕੀ ਝੋਟੀਆਂ ਥੱਲਿਓਂ ਪੂਰੀਆਂ ਨਰੋਈਆਂ ਤੇ ਪੂਰੀਆਂ ਵਜਨ ਲੋਡ ਵਾਲੀਆਂ, ਠੀਕ ਆ ਜੀ।
ਓਏ
ਸੋ ਸੈਕੰਡ ਟਾਈਮਰ ਤੇ ਤਕਰੀਬਨ ਹਫ਼ਤੇ ਦੀ ਸੂਈ।
ਲੋ ਜਾ,
ਆਹ ਦੇਖੋ ਜੀ,
ਚੱਲ ਤੋਰ ਉਹਨੂੰ, ਇਹਨੂੰ ਇਹਨੂੰ ਲਿਆ ਲਾਗੋਂ ਫੜ ਕੇ
ਹਾਂ ਐ ਲੰਬਾ ਤੋਰ ਦੋ।
ਆ ਫੜ।
ਅੱਛਾ ਵੀਰ, ਹਫ਼ਤੇ ਦੀ ਸੂਈ ਹੈ, ਫਿਲਹਾਲ ਦੁੱਧ ਤਾਂ ਚੱਲਣ ਡਈ ਹੁਣ ਪੰਦਰਾਂ ਕਿਲੋ ਦੁੱਧ।
ਪੰਦਰਾਂ ਕਿਲੋ ਦੁੱਧ ਤਿਆਰ ਹੈ ਜੀ।
ਲਓ ਜੀ, ਪੰਦਰਾਂ ਕਿਲੋ ਦੋਸਤੋ ਦੁੱਧ ਹਾਜ਼ਰ ਇਸ ਝੋਟੀ ਦੇ ਥੱਲੇ। ਇਹਦਾ ਮਗਰ ਮੇਲ ਆ ਕਿ ਫੀਮੇਲ ਆ?
ਇਹ ਕੱਟਾ ਹੀ ਹੈ ਜੀ, ਮੇਲ ਹੀ ਹੈ
ਮੇਲ ਕਾਫੀ ਆ। ਲਓ ਜੀ, ਸੋ ਹੈਵੀ ਆਰਡਰ ਆ ਦੋਸਤੋ। ਆਰਡਰ ਕੁਆਲਿਟੀ ਵੈਸੇ ਆਲਮੋਸਟ ਸਾਰੇ ਪਸ਼ੂਆਂ ਦੀ ਇੱਕੋ ਜਿਹੀ ਆ ਤਕਰੀਬਨ, ਚੰਗੇ ਭਾਂਡੇ, ਚੰਗੀ ਬਣਤਰ ਲੇਵੇ ਦੀ,
ਇਹ ਤਾਂ ਬੰਨੇ।
ਠੀਕ ਆ ਜੀ। ਸੋ ਤੀਸਰੇ ਨੰਬਰ ਤੇ ਦੋਸਤੋ ਇਹ ਝੋਟੀ ਸੀਗੀ, ਹਫ਼ਤੇ ਦੀ ਸੂਈ ਆ। ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ। ਮੇਲ ਕਾਫੀ ਇਹਦੇ ਥੱਲੇ ਆ, ਫੇਸ ਕੁਆਲਿਟੀ ਚੰਗੀ ਆ, ਜਿੱਦਾਂ ਕਿ ਮੋਰਾ ਬਰੀਡ ਦੇ ਵਿੱਚ ਚਾਹੇ ਕੋਈ ਵੀਰ ਆ ਤੁਸੀਂ ਮੰਨ ਸਕਦੇ ਜੇ। ਬਿਲਕੁਲ ਜੈਡ ਬਲੈਕ ਇੱਕ ਰੰਗ ਆ, ਬਿਲਕੁਲ ਬਲੈਕ ਰੰਗ ਦੇ ਵਿੱਚ, ਠੀਕ ਆ। ਅੱਛਾ ਵੀਰ ਹਰਮਨ, ਇੱਕ ਵੀ ਗੱਲ ਦੱਸ ਦਈਏ ਵੀਰਾਂ ਨੂੰ, ਪਸ਼ੂ ਆਪਣੇ ਕੋਲ ਜ਼ਿਆਦਾ ਅੱਜ ਸੂਏ ਸੁਬਾਈ ਆ, ਚੋਣ ਪਸ਼ੂਆਂ ਦੀਆਂ ਕਿੱਦਾਂ ਭਰਾ?
ਹਾਂਜੀ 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 ਐਨ ਵੀਰ ਜੀ ਓਕੇ ਰਿਪੋਰਟ।
ਠੀਕ ਹੈ ਜੀ।
ਹਾਂਜੀ, ਕੋਈ ਡੰਗਰ ਦੇ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਭਾਵੇਂ ਦੋਵੇਂ ਪਾਸੇ ਬਹਿ ਕੇ ਚੋਈ ਜਾਵੇ।
ਆਹ ਅੱਛਾ ਜੀ, ਬਿਲਕੁਲ ਬਿਲਕੁਲ
ਹੁਣ ਟਾਈਮ ਥੋੜਾ ਰਹਿ ਗਿਆ ਆਪਣੇ ਕੋਲ, ਤੇ ਕੱਲ ਨੂੰ ਤੁਸੀਂ ਹੁਣ ਟਾਈਮ ਕੱਢਿਓ ਤੇ ਦੋ ਮੱਝਾਂ ਦੀ ਵੀਡੀਓ ਮੇਰੀ ਹੋਰ ਪਾ ਜਿਓ।
ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ।
ਬਹੁਤ ਟੌਪ ਦੀਆਂ ਮੱਝਾਂ ਕੱਲ੍ਹ ਨੂੰ। ਹਾਂਜੀ,
ਲਓ ਦੋਸਤੋ ਇੱਕ ਫੋਰਥ ਨੰਬਰ ਤੇ, ਚੌਥੇ ਨੰਬਰ ਤੇ ਆ ਵੀ ਤੁਹਾਨੂੰ ਆਪਾਂ ਝੋਟੀ ਦਿਖਾ ਦਿੰਦੇ। ਇਹ ਪਹਿਲਾਂ ਨੇ
ਇਹ ਪਹਿਲਾਂ ਨਹੀਂ, ਚਾਰ ਦੰਦ ਚੌਕੀ ਹੈ ਜੀ।
ਚੌਕੀ ਆ ਮੂੰਹੋਂ। ਇਹਨੂੰ ਅੱਜ ਸਮਾਂ ਕਿੰਨਾ ਕੁ ਹੋ ਗਿਆ?
ਨਹੀਂ, ਇਹ ਗੱਭਣੀ ਹੈ ਜੀ,
ਇਹ ਗੱਭਣ ਤਿਆਰੀ ਕਿੰਨਾ ਕੁ ਟਾਈਮ ਲੈ ਜੂ ਅੱਜ?
ਇਹ ਇਹਨੇ ਹਫਤਾ ਲੈ ਜਾਣਾ ਜੀ।
ਹਫਤਾ ਲੈ ਜੂਗੀ।
ਹਾਂਜੀ,
ਲਓ ਦੋਸਤੋ ਪੂਰੀ ਨਿੱਗਰ ਫੁੱਲ ਵਜਨ ਲੋਡ ਦੇ ਵਿੱਚ ਇੱਕ ਹਫਤਾ ਹਜੇ ਪੈਂਡਿੰਗ, ਠੀਕ ਆ ਜੀ। ਪਹਿਲਾ ਸੂਆ, ਫਸਟ ਟਾਈਮਰ ਇਹ ਜਿਹੜੀ ਝੋਟੀ ਸੂਣ ਵਾਲੀ ਆ। ਹਾਈਟ ਲੈਂਥ ਤੋੜ ਕੇ ਤੁਹਾਨੂੰ ਦਿਖਾਵਾਂਗੇ, ਵਧੇਰੇ ਸਮਝ ਆਊਗੀ। ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਇੱਕ ਦੋਸਤੋ ਇਮੇਜਿਨ ਆਪਾਂ ਕਰ ਸਕਦੇ ਹਾਂ ਵੀ ਝੋਟੀਆਂ ਬਹੁਤ ਖੂਬਸੂਰਤ ਆ।
ਠੀਕ ਹੈ ਜੀ। ਪਹਿਲੇ ਸੂਏ ਝੋਟੀ ਸੋਹਣੀ ਆ। ਨਾਰਮਲੀ ਦੋਸਤੋ ਮੂੰਹੋਂ ਚਾਰ ਦੰਦ ਜੇਕਰ ਆਪਾਂ ਗੱਲ ਕਰੀਏ ਤੇ ਕਾਫੀ ਚੰਗੀ ਸੇਵਾ, ਕਾਫੀ ਚੰਗੀ ਸੰਭਾਲ ਦੇ ਵਿੱਚ ਪਸ਼ੂ ਜਦੋਂ ਨਿਕਲਦਾ ਤੇ ਚੌਕੀਆਂ ਦੋ ਦੋਂਦੀਆਂ ਚੌਕੀਆਂ ਜਿਹੜੀਆਂ ਦੋਸਤੋ ਗੱਭਣ ਤੇ ਬਿਲਕੁਲ ਜਿਹੜੀਆਂ ਸੂਣ ਦੇ ਨੇੜ ਨਜ਼ਦੀਕ ਹੁੰਦੀਆਂ ਨੇ ਤੇ ਚੰਗੀ ਸੇਵਾ ਦਾ ਕਮਾਲ ਹੀ ਆ।
ਲਾਗੋਂ ਫੜਿਆ ਕਰ,
ਬਾਕੀ ਤੁਸੀਂ ਆ ਵੇਖੋ ਚੌੜਾ ਪਿੱਠ ਪੂੜਾ, ਪਹਿਲਾ ਸੂਆ ਫਸਟ ਟਾਈਮ ਇਹ ਝੋਟੀ ਸੂਣੀ ਆ। ਥਣ ਲੰਬਾ ਬਿਲਕੁਲ, ਜਿਵੇਂ ਆਪਾਂ ਗੱਲ ਕਰੀਏ ਵੀ ਦੋਸਤੋ ਦੋਹਰਾ ਥਣ ਲੱਗਾ ਕਰਮ ਵਾਲੀ ਨੂੰ, ਥਣ ਦੂਜਣ ਮੱਝਾਂ ਨਾਲ ਝੋਟੀਆਂ ਨਾਲ ਲੱਗਾ ਹੈ ਪਹਿਲੇ ਸੂਏ।
ਲਾਗੋਂ ਫੜ ਕੇ ਰੱਖਿਆ ਗਾੜੀ ਨੂੰ, ਲਾਗੋਂ ਫੜ, ਇੱਥੋਂ ਫੜ, ਆ ਜਾ ਇੱਧਰ ਪੁੱਤ। ਨਾ ਨਾ
ਲਓ ਜੀ,
ਲਾ ਮਗਰੋਂ ਠੰਡ ਕੋਲ।
ਠੀਕ ਹੈ ਜੀ। ਲਓ ਜੀ, ਆਹ ਕਰੋ ਚੈੱਕ, ਠੀਕ ਹੈ ਜੀ। ਅੱਛਾ ਹਰਮਨ ਵੀਰੇ, ਲੈ ਜੂ ਹਫਤਾ ਕਾ ਜੇ ਕਿ ਅੰਦਰ ਬਾਹਰ ਹੀ ਆ?
ਹਾਂਜੀ, ਨਹੀਂ ਲੈ ਜਾਓ, ਹਫ਼ਤਾ ਲੈ ਹੀ ਜਾਣਾ ਜੀ।
ਲਓ ਜੀ, ਇੱਕ ਹਫਤਾ ਦੋਸਤੋ ਹਜੇ ਸਮਾਂ ਲੈ ਜਾਊਗੀ ਖਿੱਚ ਕੇ। ਤੇ ਬਾਕੀ ਬਣੀ ਥਣੀ ਜਿੰਨੀ ਵੀ ਆ ਥੱਲਿਓ ਉਹ ਤੁਸੀਂ ਆ ਬਿਲਕੁਲ ਵੇਖ ਸਕਦੇ ਜੇ, ਠੀਕ ਹੈ ਜੀ। ਆਰਡਰ ਬਿਲਕੁਲ ਬੰਦ ਲੇਵੇ ਦੀ ਆ, ਕੰਪੈਕਟ ਆਰਡਰ ਆ। ਸੋ ਹਾਂ, ਸੋ ਕੱਦ ਕਾਠੀ ਬਹੁਤ ਸੋਹਣੀ ਆ ਤੇ ਸ਼ਾਹੀ ਬਹੁਤ ਸੋਹਣੀ ਦੋਸਤੋ।
ਉਹਦਾ ਕੱਦ ਬਹੁਤ ਵੱਡਾ ਝੋਟੀ ਦਾ, ਸਿੱਧੇ ਸਿੱਧੀ ਗੱਲ
ਇੱਕ ਜਿੱਦਾਂ ਆਪਾਂ ਇੱਕ ਸਪੋਜ਼ ਕਰ ਲਈਏ ਜਿਵੇਂ ਆਰਟੀਫੀਸ਼ੀਅਲ ਇੱਕ ਸਟੈਚੂ ਟਾਈਪ ਚੀਜ਼ਾਂ ਨੇ, ਬਿਊਟੀ ਦੇ ਵਿੱਚ ਵੀ ਬਹੁਤ ਸੋਹਣੀਆਂ ਨੇ, ਠੀਕ ਹੈ ਜੀ।
ਬੰਦ
ਹਾਈਟ ਲੈਂਥ ਵੀ ਪੂਰੀ ਆ ਤੇ ਪਲੀਆਂ ਪਲੀਤੀਆਂ ਤਾਂ ਤੁਸੀਂ ਆ ਜਿਹੜੀਆਂ ਦੋਸਤੋ ਦੇਖ ਰਹੇ ਜੇ, ਬਿਲਕੁਲ ਚੌੜੇ ਪਿੱਠ ਪੁੜੇ, ਠੀਕ ਹੈ ਜੀ। ਸੋ ਮੁੱਲ ਜਿਹੜਾ ਦੋਸਤੋ ਸਾਰੇ ਪਸ਼ੂਆਂ ਦਾ ਫੋਨ ਤੇ ਆ, ਝੋਟੀ ਗੱਭਣ ਆ, ਪਹਿਲਾ ਸੂਆ ਸੂਣੀ ਆ, ਕਿਸੇ ਵੀਰ ਨੇ ਖਰੀਦਣੀ ਆ ਤੇ ਮੁੱਲ ਜਿਹੜਾ ਇਹਦਾ ਫੋਨ ਤੇ ਕੀਤਾ ਜਾਊਗਾ। ਛੇਵੇਂ ਨੰਬਰ ਤੇ ਆ ਗਈ ਮੈਨੂੰ, ਪੰਜਵੇਂ ਨੰਬਰ ਤੇ ਆ।
ਪਰ ਇਹ ਇਹਦੇ ਥੱਲੇ ਦੁੱਧ ਜੀ ਗਿਆਰਾਂ ਕਿਲੋ ਤਿਆਰ ਜੇ ਤੇ ਮੂੰਹੋਂ ਦੋ ਦੰਦ ਜੇ ਤੇ ਮਗਰ ਇਹਦੇ ਕੱਟੀ ਜੇ।
ਹਾਂਜੀ ਹਾਂਜੀ ਮੂੰਹੋਂ, ਅੱਛਾ ਪਹਿਲਾ ਸੂਆ ਮੂੰਹੋਂ ਦੋਂਦੀ ਆ, ਠੀਕ ਆ ਜੀ।
ਹਾਂਜੀ, ਦੁੱਧ ਗਿਆਰਾਂ ਕਿਲੋ ਤਿਆਰ ਜੇ।
ਦੁੱਧ ਕਿੰਨਾ ਦੱਸਿਆ? ਗਿਆਰਾਂ ਕਿਲੋ।
ਹਾਂਜੀ ਹਾਂਜੀ, ਨਹੀਂ ਜੀ ਕੱਟੀ ਹੈ ਮਗਰ।
ਬੱਚਾ ਮਗਰ ਮੇਲ ਕੱਟੀ ਆ ਮਗਰ, ਤਾਂ ਦੋਸਤੋ ਮਗਰ ਕੱਟੀ ਆ, ਪਹਿਲਾ ਸੂਆ ਆਪ ਵੀ ਕੱਟੀ ਆ ਤੇ ਮਗਰ ਵੀ ਕੱਟੀ ਆ, ਠੀਕ ਆ ਜੀ।
ਲਾਗੋ ਲਾਗੋ ਫਰੀ
ਆਹ ਦੇਖੋ, ਸੋ ਬਹੁਤ ਸੋਹਣੀਆਂ ਦੋਸਤੋ ਝੋਟੀਆਂ। ਵੈਸੇ ਵੇਖਦੇ ਆ ਸਾਰੇ ਜਿਹੜੀ ਦੋਸਤੋ ਵੇਖਦੇ ਵੇਖਦੇ ਆਂਦੇ ਵੀ ਜਿਵੇਂ ਭੁੱਖ ਲੱਥਣ ਵਾਲੀ ਗੱਲ ਆ ਵੀ ਚੰਗਾ ਮਾਲ ਹੁੰਦਾ ਹਰ ਟਾਈਮ ਹੁੰਦਾ। ਤੇ ਫਿਲਹਾਲ ਆ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ।
ਬਸ ਹੌਲੀ ਹੌਲੀ ਲੈ ਜਾ।
ਸੋ ਮਗਰ ਵੀ ਇਹਦੇ ਦੋਸਤੋ ਕੱਟੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ। ਦੁੱਧ ਕਿੰਨਾ ਦੱਸਿਆ ਵੀਰੇ?
ਗਿਆਰਾਂ ਕਿਲੋ ਤਿਆਰ ਜੀ, ਉਹ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਅੱਛਾ ਲਓ ਜੀ, ਸੋ ਗਿਆਰਾਂ ਕਿਲੋ ਦੋਸਤੋ ਹਾਜ਼ਰ ਦੁੱਧ ਆ ਇਹਦੇ ਥੱਲੇ ਆ ਇਸ ਵਕਤ।
ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ ਪਹਿਲਣ ਝੋਟੀ ਹੈ, ਠੀਕ ਹੈ ਜੀ। ਬਾਕੀ ਵੀਰੇ ਹਰਮਨ ਕਿਸੇ ਤਰ੍ਹਾਂ ਦਾ ਮੰਨ ਲਾ ਪਹਿਲਣ ਝੋਟੀਆਂ ਦੇ ਵਿੱਚ, ਚਲੋ ਕ੍ਰੋਸ ਬਰੀਡ ਦੇ ਵਿੱਚ ਦੇਖਦੇ ਹਾਂ ਕਿ ਨਾ ਬੱਚੇ ਬੁੱਚੇ ਦੀ ਔਲ ਕਰਦੀਆਂ, ਕੋਈ ਇਹਨਾਂ ਪਸ਼ੂਆਂ ਦੇ ਵਿੱਚ ਕੋਈ ਇਦਾਂ ਦੀ ਕੋਈ ਸਮੱਸਿਆ?
ਸੰਧੂ ਸਾਹਿਬ ਭਾਵੇਂ ਦੋਵੇਂ ਪਾਸੇ ਬਹਿ ਜਾਣ, ਭਾਵੇਂ ਚਾਰ ਬੰਦੇ ਬਦਲ ਬਦਲ ਕੇ ਬਹਿ ਜਾਣ, ਜੇ ਪੈਰ ਵੀ ਪੁੱਟ ਜੇ ਪੈਸਾ ਕੋਈ ਨਹੀਂ ਲੈਣਾ, ਫ੍ਰੀ ਦੇਵਾਂਗੇ।
ਹਾਂ ਹਾਂਜੀ, ਠੀਕ ਹੈ ਭਰਾ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਠੀਕ ਹੈ ਜੀ। ਸੋ ਹਰ ਵੀਰ ਦੇ ਮਨ ਦੇ ਵਿੱਚ ਡਾਊਟ ਨਾ ਹੋਵੇ ਦੋਸਤੋ, ਕਲੀਅਰ ਹੋਣੇ ਨਾਲ ਦੀ ਨਾਲ ਬਹੁਤ ਲਾਜ਼ਮੀ ਆ। ਤੇ ਫਿਲਹਾਲ ਪਹਿਲਣ ਝੋਟੀ ਆ। ਸੋ ਨਸਲ ਬਰੀਡਾਂ ਜਿਹੜੀਆਂ ਦੋਸਤੋ ਸ਼ਾਇਦ ਜ਼ਿਆਦਾ ਵਖਰੇਵਾਂ ਨਹੀਂ ਕਰਦੀਆਂ ਗੀਆਂ, ਇੱਕ ਰੰਗ ਆ ਬਿਲਕੁਲ ਜੈਡ ਬਲੈਕ, ਮਗਰ ਕੱਟੀ ਆ।
ਬੰਨ ਬੰਨ ਮਿੰਟ ਮਾਰਾ
ਸੋ ਪੰਜਵੇਂ ਨੰਬਰ ਤੇ ਆਪਾਂ ਤੁਹਾਨੂੰ ਇਹ ਝੋਟੀ ਦਿਖਾਤੀ ਆ, ਲਵੀ ਆ ਝੋਟੀ, ਮੂੰਹੋਂ ਦੰਦੀ ਵੀ ਜਿਹੜੀ ਦੋਸਤੋ ਬਿਲਕੁਲ ਦੰਦਾਂ ਦੇ ਵਿੱਚ ਆ, ਮੂੰਹੋਂ ਦੰਦੀ ਵੀ ਤੁਹਾਨੂੰ ਨੋਟ ਕਰਾਤਾ। ਸੋ ਇਸ ਵਕਤ ਜਿੰਨੇ ਦੁੱਧ ਤੇ ਚੱਲ ਰਹੀ ਆ ਉਹ ਵੀ ਆਪਾਂ ਤੁਹਾਨੂੰ ਨੋਟ ਕਰਾਤਾ। ਮਗਰ ਦੀ ਕੱਟੀ ਆ, ਇਹੋ ਕੱਟੀ ਆ ਵੀਰੇ ਹਰਮਨ?
ਕੱਢ ਲਾ ਬਾਹਰ ਇਹਨੂੰ, ਹਨੇਰਾ ਹੋ ਗਿਆ। ਨਹੀਂ ਜੀ, ਕੱਟੀ ਉਹ ਆਈ ਇਹਦੀ, ਉਹ ਮਗਰ ਪਰਲੇ ਪਾਸੇ
ਹਾਂਜੀ, ਠੀਕ ਹੈ ਜੀ। ਲਓ ਜੀ, ਇਹ ਮਗਰ ਕੱਟੀ ਆ ਦੋਸਤੋ, ਠੀਕ ਆ ਜੀ।
ਕੱਢ ਲਿਆ ਬਾਹਰ ਇਹਨੂੰ।
ਤੇ ਅਗਲੀ ਵੀ ਲੈ ਆਈ ਆਪਾਂ ਬਾਹਰ ਕੱਢ ਕੇ। ਅੱਛਾ, ਇਹਦਾ ਸੂਆ ਪਹਿਲਾ ਸੂਆ, ਇਹਨੂੰ ਵੀਰੇ ਅੱਜ ਸਮਾਂ?
ਸੰਧੂ ਸਾਹਿਬ ਉਹ ਵੀ ਪਹਿਲਾ ਸੂਆ ਜੀ। ਹਾਂਜੀ। ਇਹਨੂੰ ਹੋ ਗਏ ਤਿੰਨ ਚਾਰ ਦਿਨ ਹੋ ਗਏ,
ਅੱਛਾ ਜੀ, ਬੌਲਿਓਂ ਬਾਹਰ ਜਾਂ ਬੌਲਾ ਹੀ ਮੰਨ ਲਏ ਕਿੰਨਾ ਕੁ ਆ?
ਪੌਲਾ ਹੀ ਮੰਨ ਲਓ ਤੁਸੀਂ ਜੀ ਅਜੇ। ਇਹ ਹੁਣ ਵੀ ਇਹਦੇ ਥੱਲੇ ਗਿਆਰਾਂ ਬਾਰਾਂ ਤਿਆਰ ਹੋ ਗਏ ਪੌਲਾ।
ਗਿਆਰਾਂ ਬਾਰਾਂ, ਠੀਕ ਹੈ।
ਹਾਂਜੀ
ਬੱਚਾ ਦੇ ਮਗਰ ਮੇਲ।
ਹਾਂਜੀ ਮੇਲ ਨਹੀਂ, ਇਹਦੇ ਮਗਰ ਕੱਟੀ ਹੈ ਜੀ।
ਲਓ ਜੀ, ਕੱਟੀ ਆ।
ਹਾਂਜੀ।
ਲਓ ਵੀ ਇਹਦੇ ਮਗਰ ਵੀ ਦੋਸਤੋ ਕੱਟੀ ਆ।
ਐਨੂੰ ਹੌਲੀ
ਅੱਜ ਤੀਜਾ ਦਿਨ, ਕੋਈ ਚੌਥਾ ਤੀਜਾ ਕੁ ਦਿਨ ਹੈਗਾ ਮੌਕੇ ਤੇ। ਤੇ ਬੌਲੇ ਤੇ ਦੋਸਤੋ ਹਜੇ ਚੱਲ ਰਹੀ ਆ, ਠੀਕ ਆ ਜੀ, ਬੌਲੇ ਤੇ ਆ। ਸੋ ਸੋਹਣੇ ਹਾਈਟ ਕੱਦ ਵਿੱਚ ਆ। ਬਾਕੀ ਮੀਡੀਅਮ ਹਾਈਟ ਕੋਈ ਮੰਨ ਲਏ ਜਾਂ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਵੀ ਹਾਈਟ ਤੁਸੀਂ ਮੰਨ ਲਿਓ। ਤੇ ਗਿਆਰਾਂ ਕਿਲੋ ਕਿ ਕਿੰਨਾ?
ਗਿਆਰਾਂ ਕਿਲੋ ਜੀ ਤਿਆਰ।
ਗਿਆਰਾਂ ਕਿਲੋ।
ਚਵਾਈ ਚੋਈ ਬਹੁਤ ਸੰਧੂ ਸਾਹਿਬ ਚੰਗੀ ਟੌਪ ਦੀ ਲੱਗੀ ਹੈ।
ਲਓ ਜੀ ਦੋਸਤੋ, ਠੀਕ ਆ ਜੀ। ਸੋ ਸਾਰੇ ਪਸ਼ੂ ਦੋਸਤੋ ਇੱਕ ਨੂੰ ਵੇਖ ਕੇ ਦੂਜਾ ਭੁੱਲਣ ਵਾਲੀ ਭੁੱਲਣ ਵਾਲੀ ਗੱਲ ਆ, ਠੀਕ ਆ ਜੀ। ਪਸ਼ੂ ਸਾਰੇ ਚੰਗੇ ਆ, ਇੱਕ ਤੋਂ ਇੱਕ ਵੱਧ ਕੇ ਆ, ਠੀਕ ਆ।
ਚੱਲ
ਸੋ ਝੋਟੀਆਂ ਨੇ ਨਵੀਆਂ ਨੇ, ਪਹਿਲਣਾ ਦੂਜਣਾ ਦੂਜਣਾ ਝੋਟੀਆਂ, ਠੀਕ ਆ ਜੀ।
ਉਹ ਕੱਟੀ ਫੜ।
ਤੇ ਇਹ ਅੱਜ ਨਗ ਨੇ ਵੀਰ ਹਰਮਨ ਹੋਣਾ ਦੇ ਕੋਲ, ਠੀਕ ਆ ਜੀ। ਤੇ ਫਿਲਹਾਲ ਜਿਹੜੀ ਇਹ ਵੀ ਝੋਟੀ ਆ ਬਿਲਕੁਲ ਸੱਜਰ ਤਾਜੀ ਸੂਈ ਆ। ਸੋ ਬੌਲੇ ਦੇ ਵਿੱਚ ਜਿੰਨਾ ਹੁਣ ਬੌਲਾ ਇਹਦੇ ਥੱਲੇ ਹਾਜ਼ਰ ਆ, ਉਹ ਤੁਹਾਨੂੰ ਅਕਾਊਂਟ ਕਰਾ ਹੀ ਦਿੱਤਾ। ਸੋ ਚੰਗੇ ਨਗ ਨੇ, ਬਹੁਤ ਸੋਹਣੇ ਜੁੱਸੇ ਆ, ਭਰਵੇਂ ਸਰੀਰ, ਭਾਰੇ ਪਿੰਡੇ ਦੀਆਂ, ਵਜਨਦਾਰ ਫੁੱਲ ਬਟਾ ਫੁੱਲ। ਸੋ ਲੇਵੇ ਹਵਾਨੇ ਦੀਆਂ ਸਾਫ ਸੁਥਰੀਆਂ। ਠੀਕ ਹੈ ਵੀਰੇ ਹਰਮਨ, ਇਹ ਆਪਣੇ ਕੋਲ ਲਾਸਟ ਦੇ ਵਿੱਚ ਨਗ ਸੀਗਾ, ਠੀਕ ਹੈ।
ਹਾਂਜੀ ਹਾਂਜੀ।
ਪਸ਼ੂ ਅੱਜ ਫਿਰ ਸਾਰੇ ਫਿਰ ਸੋਏ ਸੋਏ ਲੈ ਜਾਂਦੇ, ਇੱਕ ਗੱਭਣ ਸੀ ਹਨਾ।
ਸੂਏ ਸਵਾਏ ਜੀ ਦੋ। ਹਾਂਜੀ, ਇੱਕ ਗੱਭਣੀ ਸਿਰੇ ਦੋ ਝੋਟੀਆਂ ਬਹੁਤ ਚੰਗੀਆਂ ਆਉਣੀਆਂ ਜੀ, ਸੂਈਆਂ ਹੀ ਉਹ ਵੀ।
ਅੱਛਾ ਜੀ, ਠੀਕ ਹੈ ਵੀਰੇ, ਠੀਕ ਆ। ਤੇ ਉਹ ਅੱਗੇ ਹਰਮਨ ਹੋਰ ਵੀਰੇ ਕੋਈ ਗੱਲਬਾਤ ਆਪਣੇ ਭੈਣ ਭਰਾਵਾਂ ਸੱਜਣਾਂ ਨਾਲ ਕੋਈ ਸਾਂਝੀ ਕਰਨੀ?
ਗੱਲਬਾਤ ਸੰਧੂ ਸਾਹਿਬ ਸਵੇਰੇ ਕਰਾਂਗੇ, ਹੁਣ ਹਨੇਰਾ ਹੋ ਗਿਆ, ਕੱਲ੍ਹ ਨੂੰ ਕਰਾਂਗੇ ਜੀ ਹੁਣ।
ਅੱਛਾ, ਹਨੇਰਾ ਹੋ ਗਿਆ। ਠੀਕ ਹੈ ਵੀਰੇ, ਠੀਕ ਹੈ, ਠੀਕ ਹੈ ਭਰਾ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਲਓ ਦੋਸਤੋ, ਕੱਲ ਵੀ ਆਪਾਂ ਵੀਡੀਓ ਲੈ ਕੇ ਆ ਰਹੇ ਹਾਂ ਇਸ ਫਾਰਮ ਤੋਂ, ਠੀਕ ਆ ਜੀ। ਸੋ ਮੱਝਾਂ ਝੋਟੀਆਂ ਤੁਹਾਨੂੰ ਦਿਖਾਵਾਂਗੇ, ਸੋ ਚੰਗੇ ਪਸ਼ੂ ਹੋਰ ਦਿਖਾ ਦਾਂਗੇ। ਕੱਲ ਨੂੰ ਦੋ ਪਸ਼ੂ ਆ ਰਹੇ ਆ ਨਵੇਂ, ਉਹ ਵੀ ਵਿੱਚ ਹੀ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਆ। ਫਿਲਹਾਲ ਜਿਹੜੇ ਅੱਜ ਆਪਾਂ ਤੁਹਾਨੂੰ ਐਨੀਮਲ ਦਿਖਾਤੇ ਆ, ਇਹਨਾਂ ਦੀ ਨਰਕ ਪਰਖਾ ਤਸੱਲੀ ਕਰਨੀ ਆ, ਉਹ ਮੇਰਾ ਵੀਰ ਤੁਸੀਂ ਇੱਥੇ ਆਣ ਕੇ ਘਰੇ ਦੋ ਟਾਈਮ ਚਵਾਈ ਕਰ ਲਓ, ਚਾਹੇ ਤਿੰਨ ਟਾਈਮ ਚਵਾਈ ਕਰ ਲਓ। ਵੀਡੀਓ ਕਾਲ ਤੇ ਕਰਕੇ ਕੋਈ ਦੂਰੋਂ ਨੇੜਿਓਂ ਨਹੀਂ ਆ ਸਕਦਾ, ਵੀਡੀਓ ਕਾਲ ਤੇ ਇੱਕ ਟਾਈਮ ਚਵਾਈ ਕਰਕੇ, ਇੱਕ ਟਾਈਮ ਵਿਜ਼ਿਟ ਕਰਕੇ ਆਪਣੀ ਤਸੱਲੀ ਜ਼ਰੂਰ ਕਰ ਲਿਓ, ਠੀਕ ਆ ਜੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।